ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਮੌਸਮ ਇੰਨਾ ਕੁ ਠੰਡਾ ਹੋਇਆ ਨਾ, ਸਵੇਰ ਦਾ ਮੀਂਹ ਪੈਣ ਡਿਆ ਸੀ। ਅੱਜ ਸਾਉਣ ਦੀ ਪਹਿਲੀ ਝੜੀ ਲੱਗ ਗਈ ਆ। ਮੀਂਹ ਤੇ ਵੈਸੇ ਦੋ ਤਿੰਨ ਵਾਰੀ ਪੈ ਗਿਆ, ਇੱਦਾਂ ਰਾਤ ਰਾਤ ਹੀ ਪੈ ਜਾਂਦਾ ਹੈ। ਉਹ ਸੁੱਤੇ ਹੋਈਦਾ ਉਸ ਟਾਈਮ ਪਤਾ ਨਹੀਂ ਚੱਲਦਾ ਹੈਗਾ, ਤੇ ਦਿਨ ਚੜ੍ਹਦੇ ਨੂੰ ਧੁੱਪ ਨਿਕਲ ਆਉਂਦੀ ਸੀ। ਅੱਜ ਤੇ ਸਵੇਰ ਦਾ ਮੀਂਹ ਸ਼ੁਰੂ ਹੋਇਆ ਏ। ਬਹੁਤ ਸੋਹਣਾ ਮੌਸਮ ਠੰਡਾ ਅੱਜ ਹੋ ਗਿਆ ਏ। ਟਾਈਮ ਵੈਸੇ ਇੰਨੀ ਠੰਡੀ ਹਵਾ ਚੱਲ ਰਹੀ ਹੈ ਨਾ ਅੱਜ। ਗਰਮੀ ਵੀ ਬਹੁਤ ਜ਼ਿਆਦਾ ਹੋਈ ਸੀ ਕੱਲ੍ਹ ਦੀ, ਤੇ ਜਿੱਦਣ ਦਾ ਵੈਸੇ ਮਹੀਨਾ ਚੜ੍ਹਿਆ ਗਰਮੀ ਬਹੁਤ ਜ਼ਿਆਦਾ, ਮੀਂਹ ਪੈ ਜਾਂਦਾ ਸੀ ਤੇ ਗਰਮੀ ਜ਼ਿਆਦਾ ਹੋ ਜਾਂਦੀ ਸੀ। ਪਰ ਇਹ ਵੈਸੇ ਸਵੇਰ ਦਾ ਮੀਂਹ ਪੈਣ ਕਰਕੇ ਨਾ ਮੌਸਮ ਬਹੁਤ ਸੋਹਣਾ ਠੰਡਾ ਹੋ ਗਿਆ ਹੈ। ਹਵਾ ਕਾਫੀ ਚੱਲਣ ਡਈ ਠੰਡੀ। ਬੱਚੇ ਚੱਲ ਗਏ ਸਕੂਲ। ਨਿੰਬੂ ਵੀ ਦੇਖੋ ਕਿੰਨਾ ਸੋਹਣਾ ਮੀਂਹ ਨਾਲ ਭਿੱਜਿਆ, ਗਿੱਲਾ ਗਿੱਲਾ ਹੋਇਆ। ਬੜੀਆਂ ਸੋਹਣੀਆਂ ਲੱਗਦੀਆਂ ਬੂੰਦਾਂ ਜਿਹੀਆਂ ਮੀਂਹ ਦੀਆਂ। ਇਹਦੇ ਨਾਲ ਕੰਡੇ ਬਹੁਤ ਜ਼ਿਆਦਾ ਵੱਡੇ ਵੱਡੇ ਆ, ਹੱਥਾਂ ਨਾਲ ਇੰਨੇ ਵੱਜਦੇ ਆ ਨਾ, ਆਹੋ ਬਹੁਤ ਜ਼ਿਆਦਾ ਵੱਡੇ ਆ, ਇੰਨੇ ਕੁ ਜ਼ਿਆਦਾ ਵੱਜਦੇ ਫਿਰ ਹੱਥਾਂ ਨੂੰ। ਮੀਂਹ ਨਾਲ ਬਹੁਤ ਸੋਹਣਾ ਲੱਗਣ ਡਿਆ ਤੇ ਮੀਂਹ ਨਿੱਕਾ ਨਿੱਕਾ ਪਿਆ ਨਾ। ਲਓ ਜੀ, ਇੱਥੇ ਮੈਂ ਆ ਗਈ ਹਾਂ ਰਸੋਈ 'ਚ। ਮੈਂ ਬਣਾਉਣ ਲੱਗੀ ਹਾਂ ਅੱਜ ਕੜ੍ਹੀ। ਗਰਮ ਗਰਮੀ ਅੱਜ ਥੋੜ੍ਹੀ ਘੱਟ ਸੀ, ਤੁਹਾਨੂੰ ਪਤਾ ਸਵੇਰ ਦਾ ਮੀਂਹ ਪੈਣ ਡਿਆ ਸੀ। ਅੱਜ ਮੌਸਮ ਥੋੜ੍ਹਾ ਠੰਡਾ ਸੀ, ਮੈਂ ਕੜ੍ਹੀ ਬਣਾ ਲੈਂਦੇ ਅੱਜ। ਤੁਹਾਨੂੰ ਪਤਾ ਗਰਮੀ 'ਚ ਕੜ੍ਹੀ ਬਣਾਉਣੀ ਬਹੁਤ ਔਖੀ ਲੱਗਦੀ, ਟਾਈਮ ਲੱਗ ਜਾਂਦਾ ਕੜ੍ਹੀ ਬਣਾਉਂਦੇ ਆ। ਮੈਂ ਕਿਹਾ ਅੱਜ ਕੜ੍ਹੀ ਬਣਾ ਲੈਂਦੇ ਹਾਂ। ਲੱਗੀ ਹਾਂ ਇੱਥੇ ਸ਼ੁਰੂ ਹੋਣ, ਕੜ੍ਹੀ ਬਣਾਉਂਦੇ ਟਾਈਮ ਲੱਗ ਜਾਣਾ।
ਖੁਸ਼ੀ ਤੇ ਖੇਡਣ ਡਈ ਹੋਣੀ ਆ।
ਪਹਿਲਾਂ ਮੈਂ ਲਾ ਲਾਂਗੀ ਕੜ੍ਹੀ ਨੂੰ ਤੜਕਾ, ਪਕੌੜੇ ਮੈਂ ਕੱਢਾਂਗੀ ਬਾਅਦ ਵਿੱਚ। ਮੈਂ ਕਿਹਾ ਉਨੀ ਦੇਰ ਲਾਗੇ ਕੜ੍ਹੀ ਰਿੱਝ ਜਾਏਗੀ, ਨਾਲੇ ਨਾਲੇ ਹੌਲੀ ਹੌਲੀ ਬਣਦੀ ਰਹੇਗੀ, ਫਿਰ ਬਾਅਦ ਵਿੱਚ ਪਕੌੜੇ ਕੱਢ ਕੇ ਪਾ ਦਾਂਗੇ। ਲਓ ਜੀ, ਹੁਣ ਮੈਂ ਇੱਥੇ ਲਾ ਲਾਂਗੀ ਪਹਿਲਾਂ ਤੜਕਾ ਕੜ੍ਹੀ ਨੂੰ। ਮਸਾਲਾ ਮੈਂ ਤਿਆਰ ਕਰ ਲਿਆ ਸੀ ਪਹਿਲਾਂ ਹੀ। ਮਸਾਲਾ ਸਾਰਾ ਰੈਡੀ ਹੋ ਜਾਏ ਨਾ, ਫਿਰ ਹੁੰਦਾ ਵੀ ਚਲੋ ਜਲਦੀ ਤੜਕਾ ਲੱਗ ਜਾਏਗਾ। ਲਓ ਜੀ, ਇੱਥੇ ਪਹਿਲਾਂ ਪਾ ਲਾਂਗੇ ਮੇਥਰੇ। ਮੇਥਰੇ ਨਾ ਖਾਂਦੇ ਘੱਟ ਵਾ, ਫਿਰ ਬੱਚੇ ਕਹਿੰਦੇ ਕਿ ਮੂੰਹ 'ਚ ਆਉਂਦੇ ਆ, ਕੌੜੇ ਲੱਗਦੇ ਆ, ਇਸ ਕਰਕੇ ਮੈਂ ਥੋੜ੍ਹੇ ਪਾਉਂਦੀ ਹਾਂ। ਨਾਲ ਮੈਂ ਪਾ ਦਾਂਗੀ ਇੱਥੇ ਜੀਰਾ। ਚੰਗੀ ਤਰ੍ਹਾਂ ਉਹਨੂੰ ਭੁੰਨ ਕੇ ਭੁੰਨ ਲਵਾਂਗੇ। ਫਿਰ ਪਾਵਾਂਗੀ ਮੈਂ ਲਸਣ।
ਇੱਥੇ ਕੀ ਕਰਨਾ ਤੁਸੀਂ ਇਹਨੂੰ? ਰੱਖ ਦੋ ਇੱਥੇ, ਕੀ ਕਰਨਾ ਇਹਨੂੰ?
ਇਸ ਚੰਗੀ ਤਰ੍ਹਾਂ ਭੁੰਨ ਕੇ ਮੇਥੇ ਤੇ ਜੀਰੇ ਜੀਰਾ ਨਾਲ ਪਹਿਲਾਂ ਮੈਂ ਪਾ ਦਾਂਗੀ ਲਸਣ। ਕੜ੍ਹੀ ਵਿੱਚ ਪਿਆਜ਼ ਨਾ ਮੈਂ ਥੋੜ੍ਹੇ ਵੱਧ ਪਾਉਂਦੀ ਹੁੰਦੀ, ਵਧੀਆ ਲੱਗਦੇ ਆ।
ਪਾਇਆ ਪਿਆ ਜਾਂਦਾ।
ਇਸ ਕਰਕੇ ਥੋੜ੍ਹੇ ਮੈਂ ਜ਼ਿਆਦਾ ਚੀਰ ਲੈਂਦੀ ਹਾਂ ਕਿ ਇੱਕ ਦੋ ਦਾਣੇ ਪਕੌੜੇ 'ਚ ਮਾੜੇ ਜਿਹੇ ਪੈ ਜਾਣਗੇ, ਬਾਕੀ ਸਾਰੇ ਕੜ੍ਹੀ 'ਚ ਹੀ ਪਾਵਾਂਗੇ। ਲਸਣ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਅਸੀਂ ਪਾਵਾਂਗੇ ਵਿੱਚ ਪਿਆਜ਼। ਇਮਲੀ ਮੈਂ ਭਿਉਂ ਲਈ ਸੀ, ਅਸੀਂ ਕੜ੍ਹੀ ਬਣਾਉਣੀ ਅੱਜ ਇਮਲੀ ਦੀ। ਪਰ ਦਹੀਂ ਦੀ ਕੜ੍ਹੀ ਅਸੀਂ ਨਾ ਘੱਟ ਹੀ ਬਣਾਉਂਦੇ ਹਾਂ, ਪੇਕੇ ਸਾਡੇ ਕੜ੍ਹੀ ਦੀ ਬਣ ਇਹਦੀ ਦਹੀਂ ਦੀ ਬਣਦੀ ਸੀ। ਹੁਣ ਅਸੀਂ ਇੱਥੇ ਤਾਂ ਇਮਲੀ ਦੀ ਬਣਾਉਂਦੇ ਹਾਂ। ਤੁਹਾਨੂੰ ਪਤਾ ਬਾਜ਼ਾਰੋਂ ਫਿਰ ਦਹੀਂ ਲਿਆਓ, ਫਿਰ ਇੰਨਾ ਖੱਟਾ ਨਹੀਂ ਹੁੰਦਾ ਹੈਗਾ, ਤੇ ਇਮਲੀ ਦੀ ਬਣਾਵਾਂਗੇ। ਲਓ ਜੀ, ਇੱਥੇ ਲਸਣ ਆਪਣਾ ਭੁੱਜ ਗਿਆ ਸੀ, ਹੁਣ ਮੈਂ ਪਾਵਾਂਗੀ ਪਿਆਜ਼। ਨਾਲ ਹੀ ਮੈਂ ਥੱਲੇ ਚੀ ਨਾਲ ਇਹਦੇ ਚੀਰਿਆ ਸੀ ਮੈਂ ਅਦਰਕ। ਅਦਰਕ ਮੈਂ ਥੋੜ੍ਹਾ ਚੀਰਿਆ ਸੀ ਕਿ ਬੱਚੇ ਕਹਿੰਦੇ ਮੂੰਹ 'ਚ ਆਉਂਦਾ ਹੈ, ਤੇ ਫਿਰ ਮੈਂ ਅਦਰਕ ਵੀ ਥੋੜ੍ਹਾ ਹੀ ਪਾਉਂਦੀ ਹਾਂ। ਹੁਣ ਪਿਆਜ਼ ਆਪਾਂ ਚੰਗੀ ਤਰ੍ਹਾਂ ਲਾ ਭੁੰਨ ਲਾਂਗੇ। ਪਿਆਜ਼ ਚੰਗੀ ਤਰ੍ਹਾਂ ਭੁੰਨ ਕੇ ਭੁੰਨ ਲਾਂਗੇ, ਨਾਲ ਨਾਲ ਬਣਾਵਾਂਗੇ ਚੌਲ। ਲਓ ਜੀ, ਪਿਆਜ਼ ਮੈਂ ਚੰਗੀ ਤਰ੍ਹਾਂ ਤੇ ਭੁੰਨ ਲਾਂਗੀ, ਨਾਲ ਮੈਂ ਪਾ ਦਾਂਗੀ ਇੱਥੇ ਮਿਰਚਾਂ। ਮਿਰਚਾਂ ਮੈਂ ਨਿ ਬਰੀਕ ਨਹੀਂ ਚੀਰੀਆਂ ਤੇ ਲੰਬੇ ਲੰਬੇ ਚੀਰੀਆਂ ਸੀ। ਫਿਰ ਸਾਰੇ ਨੇ ਕਹਿੰਦੇ ਕਿ ਮਿਰਚਾਂ ਕੌੜੀਆਂ ਬਹੁਤ ਜ਼ਿਆਦਾ, ਤੁਹਾਨੂੰ ਪਤਾ ਅੱਜ ਕੱਲ੍ਹ ਆਉਂਦੀਆਂ, ਇਸ ਤਰ੍ਹਾਂ ਪਤਾ ਚੱਲ ਜਾਂਦਾ ਮਿਰਚ ਦਾ, ਜਦੋਂ ਮਿਰਚ ਮੂੰਹ 'ਚ ਆ ਜਾਂਦੀ ਫਿਰ ਸਾਰੇ ਬੋਲਣ ਲੱਗ ਜਾਂਦੇ ਆ। ਇੱਥੇ ਖੁਸ਼ੀ ਦੇ ਪਾਪਾ ਮੈਨੂੰ ਕਹਿਣ ਡੇ ਕਿ ਮਿਰਚਾਂ ਨਾ ਹਰੀਆਂ ਪਾਈ, ਮੂੰਹ 'ਚ ਆ ਜਾਂਦੀਆਂ ਵਾ, ਕੌੜੀਆਂ ਬੜੀਆਂ ਨੇ। ਲਓ ਜੀ, ਇੱਥੇ ਮੈਂ ਘੋਲ ਲਾਂਗੀ ਬੇਸਣ, ਨਾਲੇ ਮੈਂ ਪਾ ਲਿਆ ਲੂਣ ਅਤੇ ਹਲਦੀ। ਲਓ ਜੀ, ਬੇਸਣ ਇੱਥੇ ਮੈਂ ਕੜ੍ਹੀ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਘੋਲ ਲਾਂਗੇ। ਲਓ ਜੀ, ਇੱਥੇ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਚੰਗੀ ਤਰ੍ਹਾਂ ਘੋਲ ਲਾਂਗੀ, ਜਿਹਦੇ ਵਿੱਚ ਗੁਠਲੀਆਂ ਨਾ ਰਹਿਣ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮੈਂ ਘੋਲ ਲਾਂਗੀ। ਇਹਨਾਂ ਨਾਲ ਵੇਸਣ ਬਹੁਤ ਚੀਜ਼ ਕੋਈ ਵੀ ਹੋਏ, ਚਲੋ ਵੇਸਣ ਕੁਛ ਵੀ ਘੋਲਣਾ ਹੋਏ, ਬਹੁਤ ਵਧੀਆ ਘੁਲਦਾ ਇਹਦੇ ਨਾਲ। ਹੁਣ ਵੇਸਣ ਚੰਗੀ ਤਰ੍ਹਾਂ ਘੋਲ ਬਣਾ ਲਾਂਗੇ।
ਪਕੌੜੇ ਬਣਾਉਣਾ ਚਲੋ ਚਲੋ।
ਬਣਾਉਣੇ, ਰੁਕ ਜਾਓ।
ਲਾਗੇ ਪਿਆਜ਼ ਵੀ ਮੇਰੇ ਭੁੱਜ ਗਏ ਸੀ ਚੰਗੀ ਤਰ੍ਹਾਂ। ਲਓ ਜੀ, ਵੇਸਣ ਆਪਣਾ ਘੁਲ ਗਿਆ। ਤੁਸੀਂ ਚਾਹੇ ਇਹਦੇ ਵਿੱਚ ਇਮਲੀ ਵਾਲਾ ਪਾਣੀ ਵੀ ਪਾ ਸਕਦੇ ਹੋ ਇਹਦੇ ਵਿੱਚ ਹੀ, ਪਰ ਮੈਂ ਇਮਲੀ ਬਾਅਦ ਵਿੱਚ ਪਾਣੀ, ਪਹਿਲਾਂ ਵੇਸਣ ਮੈਂ ਘੋਲ ਕੇ ਚੰਗੀ ਤਰ੍ਹਾਂ ਪਾ ਦਿੰਦੀ ਵਿੱਚ, ਇਮਲੀ ਦਾ ਪਾਣੀ ਮੈਂ ਬਾਅਦ ਵਿੱਚ ਪਾਊਂਗੀ।
ਤੈਨੂੰ ਕਿਹਾ ਸੀ ਮਿਰਚਾਂ ਨਾ ਪਾ।
ਲਓ ਜੀ, ਇੱਥੇ ਪਾ ਦਾਂਗੇ ਲੂਣ ਮਿਰਚ। ਇੱਥੇ ਖੁਸ਼ੀ ਦੇ ਪਾਪਾ ਮੇਰੇ ਲਾਗੇ ਖਲੋਤੇ ਸੀ, ਬ੍ਰੈਡ ਪਈ ਸੀ ਤੇ ਕਹਿਣ ਡੇ ਸੀ ਪਕੌੜੇ ਕੱਢਣੇ ਤੂੰ, ਤੇ ਮੈਂ ਕਿਹਾ ਬ੍ਰੈਡ ਨੂੰ ਪਕੌੜੇ ਕੱਢਣੇ ਦੋ ਕੁ ਪਹਿਲਾਂ ਤੇ ਪਕੌੜੇ ਬਾਅਦ ਵਿੱਚ ਕੱਢੀ ਕੜੀ ਵਾਸਤੇ। ਮੈਂ ਕਹਿਣ ਡਈ ਵੀ ਹੁਣ ਇਸ ਟਾਈਮ ਰਹਿਣ ਦਿਓ, ਮਸਾਂ ਪਕੌੜੇ ਕੜੀ ਵਾਸਤੇ ਨਿਕਲਣੇ ਆ। ਲਓ ਜੀ, ਤੜਕਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ, ਲੂਣ ਮਿਰਚ ਹੀ ਪਾ ਦਿੱਤਾ ਹੈ। ਹੁਣ ਮੈਂ ਪਾ ਦਾਂਗੀ ਨਾਲ ਹੀ ਵੇਸਣ। ਲਓ ਜੀ, ਵੇਸਣ ਵੀ ਪਾ ਤਾ, ਪਾਣੀ ਵੀ ਅਸੀਂ ਨਾਲ ਹੀ ਪਾ ਤਾ ਸੀ। ਤੁਹਾਨੂੰ ਪਤਾ ਨਵੇਂ ਵੇਸਣ ਨਾਲ ਹੀ ਝੱਟ ਸੰਘਣਾ ਹੋ ਜਾਂਦਾ ਹੈ। ਲਓ ਜੀ, ਇੱਥੇ ਪਾ ਦਾਂਗੇ ਇਮਲੀ ਦਾ ਪਾਣੀ। ਇਮਲੀ ਮੈਂ ਹੱਥ ਨਾਲ ਚੰਗੀ ਤਰ੍ਹਾਂ ਮਸਲ ਲਈ ਸੀ, ਤੁਹਾਨੂੰ ਪਤਾ ਉੱਦਾਂ ਪਾਣੀ ਦਾ ਫਿਰ ਨਿਕਲਣਾ ਨਹੀਂ ਸੀ, ਹੱਥ ਨਾਲ ਮਸਲਣੀ ਪੈਣੀ ਸੀ। ਲਓ ਜੀ, ਦੋ ਤਿੰਨ ਵਾਰੀ ਪਾਣੀ ਪਾ ਕੇ ਧੋ ਕੇ ਅਸੀਂ ਚੰਗੀ ਤਰ੍ਹਾਂ ਪਾ ਦਾਂਗੇ। ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਇਮਲੀ, ਜਿੰਨੀ ਤੁਹਾਨੂੰ ਸਹੀ ਲੱਗਦਾ। ਕਿਸੇ ਨੂੰ ਖੱਟਾ ਕੋਈ ਘੱਟ ਖਾਂਦਾ, ਘੱਟ ਕੋਈ ਵੱਧ ਖਾਂਦਾ ਹੈ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਚੰਗੀ ਤਰ੍ਹਾਂ ਘੜੀ ਕੁ ਇਹਨੂੰ ਇੱਦਾਂ ਰਿੱਝੇਗੀ, ਫਿਰ ਪਾਣੀ ਦੀ ਜ਼ਰੂਰਤ ਹੋਰ ਲੱਗੇਗੀ, ਫਿਰ ਅਸੀਂ ਫਿਰ ਪਾਵਾਂਗੇ। ਵੇਸਣ ਸਾਡਾ ਕਾਫੀ ਹੱਦ ਤੱਕ ਤਾਂ ਫੁੱਲ ਗਿਆ ਵੈਸੇ, ਜਿੰਨਾ ਫੁੱਲਣਾ ਸੀ। ਕੜ੍ਹੀ ਆਪਣੀ ਰਿੱਝਣ ਲੱਗ ਪਈ ਆ। ਕੜ੍ਹੀ ਵਾਸਤੇ ਮੈਂ ਲਾਗੇ ਇਸੇ ਕਰਕੇ ਪਾਣੀ ਗਰਮ ਰੱਖ ਦਿੰਦੀ ਹਾਂ, ਤੁਹਾਨੂੰ ਪਤਾ ਫਿਰ ਵੇਸਣ ਮਿੰਟੋ ਮਿੰਟ ਫੁੱਲ ਜਾਂਦਾ ਹੈ। ਲਓ ਜੀ, ਚੌਲ ਵੀ ਆਪਣੇ ਬਣ ਚੱਲੇ ਆ। ਇੱਕ ਪਾਸੇ ਮੈਂ ਧਰਿਆ ਸੀ ਪਕੌੜਿਆਂ ਵਾਸਤੇ ਪਾਣੀ ਤੇਲ। ਲਓ ਜੀ, ਕੜ੍ਹੀ ਵੀ ਆਪਣੀ ਰਿੱਝ ਬਣ ਚੱਲੀ ਆ, ਤੇ ਉਹਦੀ ਹੌਲੀ ਹੌਲੀ ਰਿੱਝਦੀ ਪਈ ਸੀ।
ਤੇਲ ਵੀ ਆਪਣਾ ਗਰਮ ਹੋ ਗਿਆ। ਇੱਥੇ ਰੱਖੇ ਬ੍ਰੈਡ। ਹੁਣ ਖੁਸ਼ੀ ਦੇ ਪਾਪਾ ਕੱਟਣਗੇ ਬ੍ਰੈਡ ਪੀਸ ਪਹਿਲਾਂ, ਫਿਰ ਅਸੀਂ ਬਣਾਵਾਂ ਕੜੀ ਵਾਸਤੇ ਪਕੌੜੇ। ਚੌਲ ਵੀ ਆਪਣੇ ਬਣ ਚੱਲੇ ਆ। ਚੌਲ ਵੀ ਇੱਥੇ ਬਣਾਏ ਸੀ ਪੀਸ ਵਾਲੇ। ਲਓ ਜੀ, ਕੜੀ ਵੀ ਆਪਣੀ ਬਣ ਕੇ ਤਿਆਰ ਹੋ ਚੱਲੀ ਹੈ। ਲਓ ਜੀ, ਚੌਲ ਆਪਣੇ ਬਣ ਗਏ ਆ। ਇਸ ਤਰ੍ਹਾਂ ਚੌਲ ਬਹੁਤ ਵਧੀਆ ਬਣਦੇ ਆ। ਪੀਸ ਵਾਲੇ ਬਣਾਈ ਹੈ, ਬਹੁਤ ਵਧੀਆ ਬਣਦੇ ਚੌਲ ਇਸ ਤਰ੍ਹਾਂ।
ਗਿੱਲੀ ਹੈ, ਫਿਰ ਦੂਜੀਆਂ ਲੈ ਲਓ।
ਲਓ ਜੀ, ਇੱਥੇ ਬਣਾ ਲਾਂਗੇ ਬ੍ਰੈਡ ਪੀਸ। ਲਓ ਜੀ, ਕੜੀ ਆਪਣੀ ਬਣ ਗਈ ਹੈ। ਪਕੌੜੇ ਅਸੀਂ ਵਿੱਚ ਕੱਢ ਕੇ ਪਾਤੇ ਸੀ।